ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਰ, ਤੁਹਾਡਾ ਵੀ ਸਵਾਗਤ ਹੈ ਜੀ।
ਮਿਹਰਬਾਨੀ।
ਸੋ ਖਹਿੜਾ ਸਾਹਿਬ, ਜੇ ਆਪਾਂ ਪ੍ਰੋਗਰਾਮ ਨੂੰ ਅੱਗੇ ਵਧਾਈਏ, ਅਗਲਾ ਸਵਾਲ ਰੱਖ ਲੈਂਦੇ ਹਾਂ। ਪਿਛਲੇ ਨੌਂ ਮਹੀਨਿਆਂ ਤੋਂ ਦਿੱਲੀ ਦਾ ਰਸਤਾ ਲੱਭਦੇ ਗੈਰ ਸਿਆਸੀ ਕਿਸਾਨ ਜਥੇਬੰਦੀਆਂ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਹੋਏ ਨੇ ਤੇ ਪੰਦਰਾਂ ਦਿਨਾਂ ਤੋਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ, ਜਦਕਿ ਮੰਡੀ ਬੋਰਡ ਪੰਜਾਬ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਕਹਿੰਦੇ ਨੇ ਕਿ ਡੱਲੇਵਾਲ ਚੀਚੀ ਨੂੰ ਖੂਨ ਲਾ ਕੇ ਸ਼ਹੀਦ ਬਣਨਾ ਚਾਹੁੰਦੇ ਨੇ। ਇਸ ਮਾਮਲੇ ਦੇ ਪਿੱਛੇ ਵੀ ਅਸਲ ਲੜਾਈ ਕੀ ਲੱਗਦੀ ਹੈ ਤੁਹਾਨੂੰ? ਇਸ ਤੇ ਤੁਹਾਡਾ ਕੀ ਵਿਚਾਰ ਹੈ?
ਹੂੰ ਦੇਖੋ, ਗੱਲ ਹੈਗੀ ਆ ਕਿ ਤੁਸੀਂ ਦੱਸਿਆ ਕਿ ਨੌ ਮਹੀਨੇ ਤੋਂ ਕਿਸਾਨ ਬੈਠੇ ਆ ਉੱਥੇ, ਉਹ ਰਾਹ ਲੱਭਦੇ ਆ ਵੀ ਸਾਨੂੰ ਰਸਤਾ ਮਿਲ ਜਾਵੇ।
ਹੂੰ ਜੀ।
ਜਦ ਕਿ ਸੁਪਰੀਮ ਕੋਰਟ ਨੇ ਵੀ ਫਟਕਾਰ ਪਾਈ ਸੀ ਉੱਥੋਂ ਦੀ, ਮਤਲਬ ਹਰਿਆਣੇ ਦੀ ਸਰਕਾਰ ਨੂੰ, ਵੀ ਕਿਸੇ ਵੀ ਸਰਕਾਰ ਨੂੰ ਕੋਈ ਅਧਿਕਾਰ ਨਹੀਂ ਹੁੰਦਾ ਕਿ ਹਾਈਵੇ ਉਹਨੂੰ ਰੋਕੇ।
ਹੂੰ ਜੀ।
ਲੇਕਿਨ ਸੁਪਰੀਮ ਕੋਰਟ ਦੀ ਫਟਕਾਰ ਤੋਂ ਬਾਅਦ ਵੀ ਉਹ ਸਰਕਾਰ ਨੂੰ ਕੋਈ ਫਰਕ ਨਹੀਂ ਪਿਆ।
ਹੂੰ।
ਅੱਛਾ, ਹੈਰਾਨਗੀ ਗੱਲ ਆ ਕਿ ਉਹ ਰੋਕ ਰਹੇ ਹੈਗੇ ਆ। ਅੱਛਾ, ਜੇ ਉਹਨਾਂ ਨੇ ਕਿਹਾ ਅਸੀਂ ਟਰਾਲੀਆਂ ਨਹੀਂ ਲਿਜਾਣੀਆਂ, ਟਰੈਕਟਰ ਨਹੀਂ ਲਿਜਾਣੇ, ਅਸੀਂ ਕੁਝ ਨਹੀਂ, ਪੈਦਲ ਜਾਵਾਂਗੇ, ਤੇ ਪੈਦਲ ਵੀ ਉਹ ਤਿੰਨ ਜਥੇ ਮੋੜ ਤੇ।
ਹਾਂਜੀ।
ਨੌ ਮਹੀਨੇ ਤੋਂ ਇਹ ਜਗਦੀਸ਼ ਸਿੰਘ ਡੱਲੇਵਾਲ ਜਾਂ ਪੰਧੇਰ ਸਾਹਿਬ ਜਿਹੜੇ ਹੈਗੇ ਆ, ਇਹਨਾਂ ਦੀ ਜਿਹੜੀਆਂ ਯੂਨੀਅਨਾਂ ਉੱਥੇ ਖੜੀਆਂ ਹੈਗੀਆਂ।
ਹੂੰ
ਤੇ ਮੈਂ ਅਸੀਂ ਸੋਚਦੇ ਹੁੰਦੇ ਹਾਂ ਕਿ ਇਹ ਜਿਹੜੀਆਂ ਦੋਨੋਂ ਹੈਗੀਆਂ ਨਾ ਸੰਸਥਾਵਾਂ, ਜਦੋਂ ਨਾ ਹਰਚੰਦ ਸਿੰਘ ਬਰਸਟ ਕਹਿੰਦੇ ਆ ਕਿ ਉਹਨੇ ਚੀਚੀ ਨੂੰ ਲਹੂ ਲਾ ਕੇ ਸ਼ਹੀਦ ਹੋਣਾ ਚਾਹੁੰਦੇ ਹੈ ਨਾ, ਗੱਲ ਹੈਗੀ ਆ ਕਿ ਇਹ ਸਰਕਾਰ ਦੀ ਆਵਾਜ਼ ਆ, ਪੰਜਾਬ ਸਰਕਾਰ ਦੀ, ਕਿ ਮੰਡੀਕਰਨ ਬੋਰਡ ਪੰਜਾਬ ਦੇ ਹੈਗੇ ਆ, ਲੇਕਿਨ ਉਹ ਕਿਸ ਸੰਦਰਭ 'ਚ ਕਹਿ ਰਹੇ ਹੈਗੇ ਆ, ਇਹਨੂੰ ਸੋਚਣਾ ਪੈਣਾ ਹੈਗਾ, ਕਿਉਂਕਿ ਲੜਾਈ ਤੇ ਕੇਂਦਰ ਨਾਲ ਹੈਗੀ ਆ ਤੇ ਪੰਜਾਬ ਸਰਕਾਰ ਬਦਨਾਮ ਕਿਉਂ ਹੋ ਰਹੀ ਹੈ?
ਜੀ। ਹਾਂਜੀ। ਹੂੰ। ਜੀ। ਹੂੰ। ਹੂੰ ਜੀ।
ਅੱਛਾ, ਕੇਂਦਰ ਦੇ ਵੱਲੋਂ ਜਿਹੜਾ ਐਮ ਐਸ ਪੀ ਦਾ ਰੌਲਾ ਪਾਇਆ, ਜਿਹੜੇ ਉੱਥੋਂ ਦੇ ਸੈਣੀ ਸਾਹਿਬ ਕਹਿੰਦੇ ਮੁੱਖ ਮੰਤਰੀ, ਜੇ ਹਰਿਆਣਾ ਐਮ ਐਸ ਪੀ ਸਾਰੀਆਂ ਫਸਲਾਂ ਦੇ ਰਿਹਾ ਹੈਗਾ ਤੇ ਪੰਜਾਬ ਸਰਕਾਰ ਦੇਵੇ, ਤੁਸੀਂ ਲੜੋ ਬਜਾ ਕੇ ਮੁੱਖ ਮੰਤਰੀ ਪੰਜਾਬ ਨਾਲ।
ਹਾਂਜੀ। ਹੂੰ।
ਜਦ ਕਿ ਇਹ ਦੁਨੀਆ ਦਾ ਬੱਚਾ ਬੱਚਾ ਜਾਣ ਗਿਆ ਇਸ ਤਿੰਨ ਸਾਲ ਦੇ ਸੰਘਰਸ਼ ਤੋਂ ਬਾਅਦ ਕਿ ਇਹ ਜਦੋਂ ਵੀ ਐਮ ਸੀ ਐਮ ਐਸ ਪੀ ਦੇਣੀ ਹੈਗੀ ਆ, ਉਹ ਕੇਂਦਰ ਸਰਕਾਰ ਨੇ ਹੀ ਦੇਣੀ ਆ,
ਹੂੰ। ਬਿਲਕੁਲ ਜੀ।
ਹਰਿਆਣਾ ਕੁਝ ਨਹੀਂ ਦੇ ਰਿਹਾ।
ਹੂੰ।
ਉਹ ਸੈਣੀ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈਗਾ, ਹਰਿਆਣਾ ਬਿਲਕੁਲ ਨਹੀਂ ਦੇ ਰਿਹਾ।
ਜੀ।
ਕੇਂਦਰ ਵੱਲੋਂ ਨਿਰਧਾਰਤ ਐਮ ਐਸ ਪੀ ਨੂੰ ਲਾਗੂ ਕਰਨਾ ਉਹਦਾ ਫਰਜ਼ ਬਣਦਾ ਸਟੇਟ ਦਾ, ਤੇ ਪੰਜਾਬ ਵਿੱਚ ਕਿਸਾਨ ਰੋਲਿਆ ਗਿਆ।
ਹੂੰ। ਜੀ।
ਹੁਣ ਗੱਲ ਇਹ ਹੈਗੀ ਆ ਕਿ ਜਿਹੜੀ ਤਿੰਨ ਸਾਲ ਪਹਿਲਾਂ ਕਹਿੰਦੇ ਸੀ ਮੋਦੀ ਨੂੰ ਝੁਕਾ ਲਿਆ,
ਹਾਂਜੀ।
ਠੀਕ ਹੈ, ਉਹ ਬਹੁਤ ਵੱਡਾ ਸੰਘਰਸ਼ ਸੀਗਾ, ਉਹ ਦੁਨੀਆ ਦਾ ਸਭ ਤੋਂ ਵੱਡਾ ਅੰਦੋਲਨ ਹੋਇਆ ਸੀ ਕਿਸਾਨਾਂ ਦਾ।
ਹੂੰ। ਬਿਲਕੁਲ।
ਜਿਹੜੇ ਦੁਨੀਆ ਦੇ ਵਿੱਚ ਨਾ ਉਹਨਾਂ ਯੂਨੀਵਰਸਿਟੀਆਂ ਨੇ ਉੱਤੇ ਨਾ ਕਰਮ ਖੋਜ ਸ਼ੁਰੂ ਕੀਤੀ ਹੈ ਵੀ ਕਿੱਦਾਂ ਹੋ ਗਿਆ, ਕਿਉਂਕਿ ਉਹਨੇ ਐਸਕੇਐਮ ਲੀਡ ਕਰਦੀ ਸੀ,
ਹੂੰ। ਹਾਂਜੀ।
ਐਸਕੇਐਮ ਦੀ ਜਿੱਤ ਆ ਉਹ। ਹੁਣ ਜਿਹੜੀ ਐਸਕੇਐਮ ਦੀ ਜਿੱਤ ਹੈਗੀ ਆ, ਉਹ ਸਾਰਾ ਕੁਝ ਮਨਾਉਣ ਤੋਂ ਬਾਅਦ ਜੇ ਵਾਪਸ ਹੋ ਜਾਂਦੀ ਆ, ਤੇ ਅੱਜ ਇਹ ਪੰਧੇਰ ਸਾਹਿਬ ਜਾਂ ਇਹ ਡੱਲੇਵਾਲ ਸਾਹਿਬ ਐਸਕੇਐਮ ਲਾਗੇ ਲੱਗਣ ਨਹੀਂ ਦੇ ਰਹੇ। ਇਹ ਕਿਹੜਾ ਹਾਰ ਗਲ 'ਚ ਪਾਉਣਾ ਤੇ ਮੈਡਲ ਗਲ 'ਚ ਪਾਉਣਾ ਚਾਹੁੰਦੇ ਆ, ਠੀਕ ਹੈ ਨਾ।
ਹੂੰ।
ਇਹਨਾਂ ਨੇ ਨੌ ਮਹੀਨਿਆਂ ਦੇ ਵਿੱਚ ਜਦੋਂ ਵੀ ਚੋਣ ਹੋਈ ਆ, ਸਿਵਾਏ ਕਿਸਾਨ ਜਥੇਬੰਦੀਆਂ ਨੂੰ ਬਦਨਾਮ ਕਰਨ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਕੀਤਾ।
ਲੋਕਾਂ ਦੇ ਰਾਹ ਰੋਕੇ, ਲੋਕਾਂ ਨੂੰ ਪਰੇਸ਼ਾਨ ਕੀਤਾ, ਲੋਕਾਂ ਦੇ ਖਿਲਾਫ ਹੋਏ।
ਹੂੰ।
ਤੇ ਲੋਕਾਂ ਦੀ ਕੀ ਆਵਾਜ਼ ਸੀ? ਜਦੋਂ ਪਹਿਲਾਂ ਚੱਲਦੀ ਸੀ ਨਾ, ਅੰਦੋਲਨ ਚੱਲਦਾ ਸੀ, ਲੋਕ ਨਾਲ ਤੁਰ ਪਏ ਸੀ ਕਿਸਾਨਾਂ ਦੇ ਨਾਲ।
ਜੀ ਬਿਲਕੁਲ।
ਲੋਕ ਹਰ ਬੰਦਾ ਜਿਹੜਾ ਕਹਿੰਦਾ ਜੇ ਮੇਰੀ ਜ਼ਮੀਨ ਨਹੀਂ ਹੈਗੀ, ਮੇਰੀ ਜ਼ਮੀਰ ਹੈਗੀ ਆ।
ਹੂੰ। ਬਿਲਕੁਲ ਸਹੀ ਜੀ।
ਨਸਲ ਤੇ ਫਸਲ ਬਚਾਉਣ ਲਈ ਤੁਰੇ ਆ, ਐਸਕੇਐਮ ਵਾਲੇ ਤੁਰੇ ਸੀ, ਤੇ ਅੱਜ ਇਹਨਾਂ ਨੇ ਦਰਕਾਰੇ ਹੋਏ ਆ।
ਹੂੰ। ਹੂੰ।
ਜਦੋਂ ਤੁਸੀਂ ਸਰਕਾਰਾਂ ਕੀ ਚਾਹੁੰਦੀਆਂ? ਪਾੜੋ ਤੇ ਰਾਜ ਕਰੋ।
ਬਿਲਕੁਲ ਜੀ।
ਸਰਕਾਰ ਹੋ ਗਈ, ਕਹਿੰਦਾ ਸਰਕਾਰ ਵੀ ਐਸਕੇਐਮ ਨਾਲ ਨਹੀਂ, ਇਹ ਨਾਲ ਲੈ ਕੇ ਤੁਰਦੇ ਨਹੀਂ।
ਹੂੰ।
ਤੇ ਹੁਣ ਲੋਕ ਕਹਿੰਦੇ ਵੀ ਤੁਸੀਂ ਐਸਕੇਐਮ ਨੂੰ ਨਾਲ ਤੁਰਨਾ ਚਾਹੀਦਾ ਕਿ ਸਾਡੇ ਪਿੱਛੇ ਆ ਜਾਣਾ।
ਹੂੰ।
ਭਾਈ ਉਹ ਨਾਲ ਨਾ ਖੜੇ, ਉਹ ਘੋੜੀ ਚੜੇ, ਉਹ ਕਿੱਦਾਂ ਹੋ ਜਾਵੇ? ਫਿਰ ਉਹ ਸੀਨੀਅਰ ਲੀਡਰ ਹੈਗੇ ਆ ਜਿਨ੍ਹਾਂ ਨੇ ਪੂਰੀ ਮਤਲਬ ਸੰਯੁਕਤ ਕਿਸਾਨ ਮੋਰਚਾ ਪੂਰੇ ਭਾਰਤ ਦਾ ਬਣਾਇਆ ਸੀ, ਹਨਾ।
ਹਾਂਜੀ। ਜੀ।
ਅੱਜ ਇਹ ਦੋ ਤਰ੍ਹਾਂ ਨੇ, ਮਤਲਬ ਕਈ ਵਾਰੀ ਲੱਗਦਾ ਹੁੰਦਾ ਲੋਕ ਜਿਹੜੇ ਮਤਲਬ ਇੱਥੇ ਗੱਲ ਕਰਦੇ ਹੈਗੇ ਆ, ਜਿਹੜੀ ਪੰਜਾਬ ਸਰਕਾਰ ਵੀ ਅੰਦਰ ਖਾਤੇ ਜਿਹੜੀ ਗੱਲ ਕਹਿ ਰਹੀ ਆ, ਉਹ ਇਹ ਹੈਗੀ ਆ ਕਿ ਇਹ ਜਿਹੜੇ ਬੰਦੇ ਹੈਗੇ ਨਾ ਬੈਠੇ, ਲੱਗਦਾ ਹੈਗਾ ਬਹੁਤ ਵੱਡੀ।
ਹਾਂਜੀ। ਹੂੰ।
ਹੁਣ ਜੋਗਿੰਦਰ ਸਿੰਘ ਉਗਰਾਹੋਂ ਵਰਗੇ ਬੰਦੇ ਜਿਹਨਾਂ ਮਗਰ ਹਜ਼ਾਰਾਂ ਲੋਕ ਹੈਗੇ ਆ, ਔਰ ਬੰਦਾ ਪੂਰਾ ਸਮਰਪਿਤ ਹੈਗਾ, ਉਹਨੇ ਜਦੋਂ ਇਹਨਾਂ ਨਾਲ ਧੱਕਾ ਕਿਤੇ ਹੋਇਆ ਉੱਥੇ ਧਰਨੇ ਦੇ ਦਿੱਤੇ ਉਹਨਾਂ ਨੇ।
ਜੀ। ਹੂੰ। ਹੂੰ।
ਉਹਨਾਂ ਨੇ ਜੇ ਕਦੇ ਟੋਲ ਪਲਾਜ਼ਾ ਬੰਦ ਕਰਤੇ ਜਾਂ ਖੋਲ੍ਹਤੇ, ਉਹਨਾਂ ਦੇ ਕਰਕੇ ਕੀਤਾ ਹੈਗਾ, ਲੇਕਿਨ ਇਹ ਨਾਲ ਨਹੀਂ ਤੁਰੇ ਉਹ,
ਹੂੰ। ਹੂੰ।
ਠੀਕ ਹੈ ਨਾ।
ਜੀ।
ਹੁਣ ਇਹ ਕਹਿੰਦੇ ਵੀ ਅਸੀਂ ਗੈਰ ਸਿਆਸੀ ਹਾਂ। ਭਾਰਤ ਦੇ ਵਿੱਚ ਕੋਈ ਵਿਅਕਤੀ ਜਿਹਦੀ ਵੋਟ ਬਣ ਗਈ ਗੈਰ ਸਿਆਸੀ ਨਹੀਂ ਹੁੰਦਾ।
ਹੂੰ।
ਤੁਸੀਂ ਵੋਟ ਪਾਉਂਦੇ ਕਿਸੇ ਨੂੰ, ਜੋ ਤੁਸੀਂ ਵੋਟ ਪਾਉਂਦੇ ਤਾਂ ਸਿਆਸੀ ਹੁੰਦੇ ਆ। ਮਤਲਬ ਇਹ ਨਹੀਂ ਗਾ ਕਿ ਉਹਨੇ ਇਲੈਕਸ਼ਨ ਲੜ ਲਈ ਆ, ਰਾਜੇਵਾਲ ਨੇ ਲੜ ਲਈ ਆ ਤੇ ਉਹ ਸਿਆਸਤਦਾਨ ਹੋ ਗਏ ਹੈਗੇ ਆ।
ਹੂੰ।
ਤੁਸੀਂ ਸਿਆਸਤ ਦੇ ਖਿਲਾਫ ਲੜ ਰਹੇ ਆ ਤੇ ਸਿਆਸੀ ਹੋ ਕੇ ਲੜ ਰਹੇ ਆ।
ਬਿਲਕੁਲ।
ਤੁਸੀਂ ਪਾਠ ਕਰਨ ਵਾਲੇ ਤੇ ਰਹਿ ਨਹੀਂ ਗਏ, ਤੁਸੀਂ ਤਪਸਵੀ ਤੇ ਹੈ ਹੀ ਨਹੀਂ ਕਿਤੇ।
ਹੂੰ, ਸਹੀ ਹੈ ਜੀ। ਹੂੰ।
ਤੁਹਾਡਾ ਲਗਾਤਾਰ ਸੰਘਰਸ਼ ਚੱਲ ਰਿਹਾ, ਤੁਹਾਡੇ ਬਿਆਨ ਆ ਰਹੇ ਆ, ਸਿਆਸਤ ਦੇ ਖਿਲਾਫ ਆ ਰਹੇ ਆ, ਫਿਰ ਤੁਸੀਂ ਆਪਣੇ ਨੂੰ ਗੈਰ ਸਿਆਸੀ ਕਿਵੇਂ ਕਹਿ ਰਹੇ ਹੋ,
ਹੂੰ।
ਹਨਾ?
ਸਹੀ ਹੈ ਜੀ।
ਮਤਲਬ ਮੇਰੇ ਨਹੀਂ ਹਜ਼ਮ ਹੋ ਰਿਹਾ ਘੱਟੋ ਘੱਟ ਇਹ ਗੱਲ।
ਜੀ। ਹੂੰ।
ਲੇਕਿਨ ਪੰਜਾਬ ਸਰਕਾਰ ਵੱਲ ਉਹ ਮੋੜ ਰਹੇ ਹੈਗੇ ਆ। ਕੱਲ੍ਹ ਮੈਂ ਸੁਣਦਾ ਸੀ ਇੱਕ ਬਲਗੀਏ ਵਾਲੇ ਹੈਗੇ ਭਾਜਪਾ ਦੇ, ਉਹ ਕਹਿੰਦੇ ਤੁਹਾਨੂੰ ਇਹ ਨਹੀਂ ਪਤਾ ਕਿ ਜਿਹੜੇ ਨਾ ਰਾਹ ਰੋਕਿਆ ਹੋਇਆ ਉਹਦਾ ਪੁਲ ਹੈਗਾ, ਉਹ ਪੁਲ ਦਾ ਅੱਧਾ ਹਿੱਸਾ ਪੰਜਾਬ ਵਾਲਾ ਜਿੱਥੇ ਕਹਿੰਦੇ ਲੱਗੀਆਂ।
ਹੂੰ।
ਉਹ ਭਾਈ ਪੁਲ ਪੰਜਾਬ ਨੇ ਬਣਾਇਆ, ਉਹ ਤਾਂ ਹੈਗਾ ਸੈਂਟਰ ਦਾ ਬਣਦਾ ਹਾਈਵੇ, ਉਹ ਜਾਣ ਕੇ ਪਾ ਰਿਹਾ ਕਿ ਪੰਜਾਬ ਨੇ ਰੋਕਿਆ।
ਹਾਂਜੀ। ਜੀ, ਜੀ। ਹੂੰ।
ਜੇ ਪੰਜਾਬ ਨੇ ਰੋਕਿਆ ਫਿਰ ਤੁਹਾਡੀ ਹਰਿਆਣੇ ਦੀ ਪੁਲਿਸ ਕਿਉਂ ਉੱਥੇ ਗੋਲੀ ਚਲਾ ਰਹੀ ਹੈ, ਅੱਥਰੂ ਛੱਡ ਰਹੀ ਹੈ, ਕਿਉਂ ਛੱਡ ਰਹੀ ਹੈ?
ਹੂੰ।
ਤੁਸੀਂ ਕਿੱਡਾ ਵੱਡਾ ਡਰਾਮਾ ਕੀਤਾ, ਕਿਸਾਨ ਗਏ ਉਹਨਾਂ ਦੇ ਫੁੱਲਾਂ
ਜੀ, ਫੁੱਲਾਂ ਦੀ ਵਰਖਾ ਕੀਤੀ ਉਹਨਾਂ ਨੇ।
ਵਰਖਾ ਕੀਤੀ ਆ ਤੇ ਬਾਅਦ ਹੰਝੂ ਗੈਸ ਸੁੱਟਤੇ ਆ, ਤੁਸੀਂ ਉਹਨਾਂ ਨੂੰ ਉਹਨਾਂ ਨੂੰ ਭਜਾਤਾ ਉੱਥੋਂ।
ਜੀ। ਹੂੰ।
ਮਤਲਬ ਕਿਹੜਾ ਲੋਕਤੰਤਰ ਹੈ ਇਹ? ਬੜੀ ਹੈਰਾਨਗੀ ਹੁੰਦੀ ਆ, ਲੋਕ ਦੇਖ ਕੇ ਹੈਰਾਨ ਹੈਗੇ ਆ।
ਹੂੰ।
ਸਿਰਫ ਇਹ ਲੱਗਦਾ ਹੈਗਾ ਕਿ ਸਰਕਾਰ ਦੇ ਮੁਤਾਬਕ ਚੱਲਣ ਵਾਲੀਆਂ ਜਥੇਬੰਦੀਆਂ, ਸਰਕਾਰ ਦੇ ਮੁਤਾਬਕ ਚੱਲਣ ਵਾਲੀਆਂ ਜਥੇਬੰਦੀਆਂ ਉਹ ਸਰਕਾਰ ਦੇ ਕੰਮ ਕਰ ਰਹੀਆਂ, ਹੈਨਾ।
ਹੂੰ, ਸਹੀ ਹੈ ਜੀ।
ਤੁਸੀਂ ਪੂਰੇ ਦੇਸ਼ ਵਿੱਚ ਕਿਸਾਨਾਂ ਦੀ ਉਹ ਲੜਾਈ ਨੂੰ ਬੌਣਾ ਕਿਉਂ ਕਰ ਰਹੇ ਹੋ?
ਤੁਸੀਂ ਉਹਦਾ ਇੰਨਾ ਵੱਡਾ ਸਰਾਊਂਡਿੰਗ ਬਣ ਚੁੱਕਾ ਸੀ, ਉਹਨੂੰ ਸੰਗੋੜ ਕਿਉਂ ਰਹੇ ਹੋ? ਤੂੰ ਤੁਹਾਡੇ ਨਾਲ ਜਥੇਬੰਦੀਆਂ ਚੱਲ ਹੀ ਨਹੀਂ ਸਕੀਆਂ ਪੂਰੇ ਇੰਡੀਆ ਦੀਆਂ। ਭਾਵੇਂ ਦਾਅਵਾ ਕਰਦੇ ਆ ਕਿ ਸਾਡੇ ਨਾਲ ਕਰਨਾਟਕਾ ਦੇ ਬੈਠੇ ਆ, ਸਾਡੇ ਨਾਲ ਮਤਲਬ ਤਾਮਿਲਨਾਡੂ ਦੇ ਬੈਠੇ ਆ, ਸਾਡੇ ਨਾਲ ਹਰਿਆਣੇ ਦੇ ਲੋਕ ਬੈਠੇ ਆ। ਜੇ ਹਰਿਆਣੇ ਦੇ ਲੋਕ ਤੁਹਾਡੇ ਨਾਲ ਬੈਠੇ ਆ, ਫਿਰ ਹਰਿਆਣੇ ਦੇ ਲੋਕ ਤੁਰ ਕਿਉਂ ਨਹੀਂ ਪਏ?
ਹੂੰ।
ਤੁਰਨਾ ਤਾਂ ਸੌ ਬੰਦੇ ਨਹੀਂ ਆ, ਹਨਾ?
ਬਿਲਕੁਲ ਜੀ। ਹਾਂਜੀ।
ਅਸੀਂ ਡੱਲੇਵਾਲਾ ਸਾਹਿਬ ਪੰਦਰਾਂ ਦਿਨ ਮਰਨ ਵਰਤ ਤੇ ਬੈਠੇ ਨੂੰ ਹੋ ਗਿਆ, ਪੰਦਰਾਂ ਕਿਲੋ ਭਾਰ ਘਟ ਗਿਆ। ਬਜ਼ੁਰਗ ਬੰਦੇ ਹੈਗੇ ਆ, ਪਰਮਾਤਮਾ ਉਹਨਾਂ ਤੰਦਰੁਸਤ ਰੱਖੇ, ਅਸੀਂ ਲੰਮੀ ਉਮਰ ਦੀ ਦੁਆ ਵੀ ਮੰਗਦੇ ਹਾਂ, ਠੀਕ ਹੈ ਨਾ ਜੀ?
ਹਾਂਜੀ। ਹਾਂਜੀ। ਜੀ।
ਪਰ ਕੱਲ੍ਹ ਨੂੰ ਕੀ ਸਾਰੇ ਕਿਸਾਨਾਂ ਨੇ ਹੜਤਾਲ, ਭੁੱਖ ਹੜਤਾਲ ਕਰਤੀ।
ਹੂੰ।
ਜਦੋਂ ਸਾਰੇ ਕਿਸਾਨਾਂ ਨੇ ਭੁੱਖ ਹੜਤਾਲ ਕਰਤੀ ਆ ਤੇ ਉਹਨਾਂ ਨੇ ਫੈਸਲਾ ਕਰ ਲਿਆ ਕਿ ਤੁਸੀਂ ਜਿੰਨੇ ਵੀ ਕਿਸਾਨ ਪੰਜਾਬ ਦੇ ਹੈਗੇ, ਦੁਨੀਆ ਦੇ, ਇੰਡੀਆ ਦੇ, ਆਪਣੇ ਰਾਤ ਨੂੰ ਤੇਰਾਂ ਤਰੀਕ ਨੂੰ ਚੁੱਲ੍ਹਿਆਂ 'ਚ ਅੱਗ ਨਾ ਬਾਲਿਓ ਤੇ ਤੁਸੀਂ ਪਰਿਵਾਰ ਨਾਲ ਬੈਠ ਕੇ ਫੋਟੋ ਪਾਓ ਉਹਦੇ ਤੇ, ਹੈਸ਼ ਡੱਲੇਵਾਲ ਤੇ, ਹਨਾ, ਤਾਂ ਕਿ ਦੱਸ ਸਕੀਏ ਕਿ ਕਿੰਨੇ ਲੱਖਾਂ ਕਰੋੜਾਂ ਸਾਡੇ ਨਾਲ ਲੋਕ ਤੁਰ ਪਏ ਹੈਗੇ ਆ।
ਹਾਂਜੀ। ਹੂੰ। ਜੀ। ਹੂੰ।
ਇਹ ਤਾਂ ਮੋਦੀ ਸਾਹਿਬ ਵਾਲੀ ਪਾਲਿਸੀ ਨਾ ਵੀ ਜਦੋਂ ਕਰੋਨਾ ਭਜਾਉਣ ਲਈ ਤੁਸੀਂ ਕਿੰਨੇ ਲੋਕ ਬੱਤੀਆਂ ਮੋਮਬੱਤੀਆਂ ਜਗਾਉਂਦੇ ਹੈਗੇ, ਕਿੰਨੇ ਲੋਕ ਤਾੜੀਆਂ ਥਾਲੀਆਂ ਵਜਾਉਂਦੇ ਹੈਗੇ ਆ, ਹਨਾ।
ਤਾੜੀਆਂ, ਥਾਲੀਆਂ ਵਜਾਉਂਦੇ ਜੀ, ਬਿਲਕੁਲ ਜੀ।
ਮਤਲਬ ਤੁਸੀਂ ਘਰ ਬੈਠੇ ਹੀ ਨਾਲ ਖੜੇ ਹੋ ਜਾਣਾ।
ਹਾਂਜੀ।
ਮਤਲਬ ਇੱਕ ਤਰੀਕਾ ਹੈਗਾ, ਇੱਕ ਨਾਨ ਵਾਇਲੈਂਸ ਤਰੀਕਾ ਹੈਗਾ ਕਿ ਤੁਸੀਂ ਵਾਇਲੈਂਸ ਨਹੀਂ ਕਰ ਰਹੇ, ਨਾਨ ਵਾਇਲੈਂਸ ਲੋਕਾਂ ਦੀਆਂ ਇਛਾਵਾਂ ਨਾਲ ਤੋਰ ਰਹੇ ਆ, ਕਰ ਰਹੇ ਆ।
ਜੀ। ਹੂੰ। ਜੀ।
ਪਰ ਜਿਹੜੀਆਂ ਯੂਨੀਅਨਾਂ ਨੇ, ਜਿਹੜੇ ਜਥੇਬੰਦੀਆਂ ਨੇ ਉਹ ਸੰਘਰਸ਼ ਨੂੰ ਜਿੱਤਿਆ ਸੀ, ਉਹ ਸੰਘਰਸ਼ ਜਿਹੜਾ ਹੈਗਾ ਉਹਨੂੰ ਕਦੋਂ ਤੁਹਾਡਾ ਮੁੜ ਸੁਰਜੀਤ ਕਰੋਗੇ ਤੁਸੀਂ? ਤੁਸੀਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਅੱਗੇ ਉਹ ਸਾਰੀਆਂ ਬੈਠਕਾਂ ਕਰਕੇ ਕੰਮ ਕੀਤਾ ਸੀਗਾ, ਉਹਨਾਂ ਨੂੰ ਨਾਲ ਲੈ ਕੇ ਤੁਰਦੇ ਨਹੀਂ ਗਏ, ਹਨਾ।
ਹੂੰ। ਜੀ।
ਤੁਸੀਂ ਦੇਖਿਆ ਕਿ ਉਸ ਵੇਲੇ ਜੋ ਸੰਘਰਸ਼ ਚੱਲਦਾ ਸੀ ਨਾ ਗਰਮ, ਤੁਹਾਨੂੰ ਚੇਤਾ ਹੋਣਾ, ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਹੋਣਾ ਸੀ।
ਹਾਂਜੀ।
ਉਹ ਜੇ ਟਰੈਕਟਰ ਮਾਰਚ ਪੂਰਾ ਸਿਰੇ ਲੱਗ ਜਾਂਦਾ ਤੇ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਮਾਰਚ ਹੋਣਾ ਤੇ ਸਭ ਤੋਂ ਵੱਡਾ ਸੰਘਰਸ਼ ਸੀ ਜਿਹੜਾ ਨਾਨ ਵਾਇਲੈਂਟ ਸੀ, ਅਹਿੰਸਕ ਸੀ।
ਜੀ, ਜੀ, ਜੀ। ਬਿਲਕੁਲ ਜੀ। ਹੂੰ।
ਲੇਕਿਨ ਉਹ ਉਹਨਾਂ ਦੀ ਪਾਲਿਸੀ ਸੀ, ਜਿਹੜਾ ਉਹਨਾਂ ਦਾ ਥਿੰਕ ਟੈਂਕ ਸੀ ਸਰਕਾਰ ਦਾ, ਉਹਨਾਂ ਨੇ ਆਪਣੇ ਉਹ ਦੀਪ ਸਿੱਧੂ ਵਰਗਿਆਂ ਨੂੰ ਭੇਜ ਕੇ ਇੱਦਾਂ ਦਾ ਕੰਮ ਕੀਤਾ, ਲਾਲ ਕਿਲੇ ਅਟੈਕ ਕਰਵਾਤਾ ਜਿਹੜਾ ਬਣਦਾ ਹੀ ਨਹੀਂ ਸੀ।
ਜੀ। ਹੂੰ। ਬਿਲਕੁਲ, ਹਾਂਜੀ।
ਇਹ ਵੇਸੀ,
ਹੂੰ।
ਹਨਾ। ਮਤਲਬ ਮੈਂ ਕਿਵੇਂ ਸੋਚਦਾ ਨਾ ਕਿ ਮੈਂ ਨਹੀਂ, ਸੱਚੀ ਮੇਰਾ ਦਿਲ ਨਹੀਂ ਕਰਦਾ ਬੰਦੇ ਇਹਨਾਂ ਦੀ ਇਸ ਸੰਘਰਸ਼ ਨੂੰ ਸੰਘਰਸ਼ ਮੰਨਣਾ।
ਹੂੰ।
ਜਿੰਨਾ ਚਿਰ ਜਿੰਨਾ ਚਿਰ ਸਾਰੀਆਂ ਜਥੇਬੰਦੀਆਂ ਕਿਸਾਨਾਂ ਦੀਆਂ ਇੱਕ ਮੁੱਠ ਹੋ ਕੇ ਨਹੀਂ ਲੜਦੀਆਂ, ਕੋਈ ਪ੍ਰਾਪਤੀ ਨਹੀਂ ਹੋਣੀ।
ਹਾਂਜੀ।
ਤੇ ਜੇ ਲੈ ਕੇ ਨਹੀਂ ਤੁਰਨਗੇ, ਫਿਰ ਲੋਕ ਕਹਿਣਗੇ ਕਿ ਇਹ ਸਰਕਾਰੀ ਏਜੰਸੀਆਂ ਲਈ ਕੰਮ ਕਰਦੇ ਆ, ਨਾ ਕਿ ਕਿਸਾਨਾਂ ਲਈ।
ਹੂੰ। ਹੂੰ।
ਅਸੀਂ ਜਿਹੜੇ ਮਰਜ਼ੀ ਸ਼ਗੂਫੇ ਛੱਡੀ ਜਾਈਏ, ਠੀਕ ਆ।
ਜੀ। ਜੀ।
ਤੋ ਸੋ ਅਸੀਂ ਜਿੱਥੇ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਇੱਕ ਮੁੱਠ ਹੋਣ ਦੀ, ਕਿਸਾਨੀ ਨੂੰ ਬਚਾਉਣ ਦੀ, ਫਸਲਾਂ ਦੇ ਨਸਲਾਂ ਨੂੰ ਬਚਾਉਣ ਲਈ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਰਿਆਂ ਨੂੰ ਇਹ ਨਾ ਕਹੋ ਸਾਡੇ ਮਗਰ ਆਓ, ਇਹਨਾਂ ਨੂੰ ਕਹੋ ਕਿ ਤੁਸੀਂ ਫਿਰ ਅੱਗੇ ਲੱਗੋ, ਅਸੀਂ ਤੁਹਾਡੇ ਮਗਰ ਚੱਲਦੇ ਹਾਂ, ਆਪਾਂ ਇਸ ਸੰਘਰਸ਼ ਨੂੰ ਜਿੱਤੀਏ।
ਜੀ। ਹੂੰ। ਬਿਲਕੁਲ ਜੀ।
ਉਹਨਾਂ ਨੂੰ ਐਸਕੇਐਮ ਵਾਲਿਆਂ ਨੂੰ ਨਾਲ ਲੈ ਕੇ ਜਾਂ ਦੂਜਿਆਂ ਨਾਲ ਲੈ ਕੇ, ਜਿਹੜੀ ਧਿਰਾਂ ਘਰ ਬੈਠੀਆਂ ਜਾਂ ਉਗਰਾਹੋਂ ਵਰਗੇ ਨਾਲ ਬੈਠੇ, ਉਹਨਾਂ ਨਾਲ ਲੈ ਕੇ ਇੱਕ ਮੀਟਿੰਗ ਕੀਤੀ ਜਾਵੇ, ਇੱਕ ਬੈਠਕ ਕੀਤੀ ਜਾਵੇ ਤਾਂ ਕਿ ਅੱਗੇ ਵੱਧ ਸਕਣ।
ਹੂੰ। ਜੀ।
ਤੇ ਫਿਰ ਸਰਕਾਰ ਨੂੰ, ਤੇ ਜੇ ਇਹ ਵੱਖਰੇ ਰਹੇ ਬਿਲਕੁਲ ਰਸਤੇ ਨਹੀਂ ਖੁੱਲ੍ਹਣੇ।
ਹੂੰ।
ਭਾਵੇਂ ਸੁਪਰੀਮ ਕੋਰਟ ਨੇ ਸਰਕਾਰ ਦੀ ਉਹ ਜਿਹੜੀ ਅਰਜ਼ੀ 'ਤੇ ਰੱਦ ਕਰਤੀ ਹੈਗੀ ਆ, ਕਿਸਾਨਾਂ ਵਾਲੀ ਰੱਦ ਕਰਤੀ, ਕਹਿੰਦੇ ਨਹੀਂ ਤੁਸੀਂ ਤਾਂ ਪਹਿਲਾਂ ਇਹ ਕਈ ਆਈਆਂ ਤੁਹਾਡੀਆਂ, ਤੁਹਾਨੂੰ ਸੁਪਰੀਮ ਕੋਰਟ ਤਾਂ ਸਰਕਾਰ ਨਾਲ ਨਹੀਂ, ਤੁਸੀਂ ਕੀ ਕਰਨਾ ਚਾਹੁੰਦੇ?
ਹਾਂਜੀ। ਜੀ ਜੀ ਜੀ।
It means ਕੀ ਆ, ਸਰਕਾਰ ਦੀ ਕਿਤੇ ਨਾ ਕਿਤੇ ਸ਼ਹਿ ਹੈਗੀ ਆ।
ਹੂੰ। ਬਿਲਕੁਲ ਜੀ।
ਫੁੱਲਾਂ ਦੀ ਵਰਖਾ ਵੀ ਕਰਦੇ ਆ, ਹੰਝੂ ਕਿਹਨੂੰ ਦਿਖਾ ਰਿਹਾ ਤੁਸੀਂ ਗੈਸ ਦੇ ਨਾ।
ਹੂੰ।
ਤਾਂ ਮੈਨੂੰ ਲੱਗਦਾ ਕਿ ਇਹ ਜਿਹੜਾ ਹੈਗਾ ਸੰਘਰਸ਼ ਕਿਸਾਨਾਂ ਦਾ, ਆਪਾਂ ਤਾਂ ਇਹੀ ਕਰੀਏ ਵੀ ਡੱਲੇਵਾਲ ਸਾਹਿਬ ਦੀ ਸਿਹਤਯਾਬੀ ਲਈ ਦੁਆ ਕਰ ਦਈਏ, ਉਹ ਤੰਦਰੁਸਤ ਹੋਣ।
ਜੀ। ਬਿਲਕੁਲ ਜੀ, ਬਿਲਕੁਲ। ਹੂੰ।
ਔਰ ਇਹ ਵੀ ਕਰੀਏ ਕਿ ਸਰਕਾਰ ਕੋਈ ਹੀਲਾ ਵਸੀਲਾ ਵਰਕੇ ਉਹਨਾਂ ਦਾ ਜਿਹੜਾ ਮਰਨ ਵਰਤ ਆ ਉਹਨੂੰ ਤੁੜਵਾ ਦੇਣ, ਕਿਉਂਕਿ ਏਡੇ ਜਿਹੜੇ ਮਤਲਬ ਨਾ ਆਪਾ ਵਾਰੂ ਜਿਹੜੇ ਕਿਸਾਨ ਹੁੰਦੇ ਆ, ਭਾਵੇਂ ਵੱਖਰੇ ਲੜ ਰਹੇ ਆ, ਜਿਹੜਾ ਸੰਘਰਸ਼ ਕਰ ਰਹੇ ਆ, ਇਹ ਉਹਨਾਂ ਨੂੰ ਇਹ ਜੀਵਤ ਰਹਿਣਾ ਵੀ ਬਹੁਤ ਜ਼ਰੂਰੀ ਹੈਗਾ।
ਹੂੰ। ਹਾਂਜੀ। ਜੀ। ਹੂੰ।
ਉਹ ਆਪਣੇ ਪਰਿਵਾਰ ਦੇ ਵਿੱਚ ਔਰ ਪੂਰੇ ਕਿਸਾਨੀ ਪਰਿਵਾਰ ਦੇ ਵਿੱਚ ਸਾਰਿਆਂ ਨਾਲ ਲੈ ਕੇ ਚੱਲਣ ਤਾਂ ਕਿ ਕਿਸਾਨ ਜ਼ਿੰਦਾਬਾਦ ਹੋ ਸਕਣ।
ਹੂੰ, ਬਿਲਕੁਲ ਸਹੀ। ਸੋ ਖਹਿੜਾ ਸਾਹਿਬ, ਆਪਾਂ ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹਾਂ। ਅਗਲਾ ਸਵਾਲ ਰੱਖ ਲੈਂਦੇ ਹਾਂ ਵੀ ਬੀਤੇ ਕੱਲ ਸੰਤ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਖਿਲਾਫ ਕਤਲ ਤੇ ਰੇਪ ਦੇ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਆਦੇਸ਼ਾਂ ਦੇ ਉੱਤੇ ਕੇਸ ਦਰਜ ਹੋ ਗਿਆ ਹੈ, ਜਦਕਿ ਢੱਡਰੀਆਂ ਵਾਲੇ ਖੁਦ ਨੂੰ ਨਿਰਦੋਸ਼ ਦੱਸ ਰਹੇ ਨੇ। ਇਸ ਦੇ ਪਿੱਛੇ ਅਸਲ ਮਾਜਰਾ ਕੀ ਹੋ ਸਕਦਾ ਹੈ? ਇਸ ਦੇ ਪਿੱਛੇ ਤੁਹਾਡਾ ਕੀ ਕਹਿਣਾ ਹੋਊਗਾ?
ਦੇਖੋ, ਗੱਲ ਹੈਗੀ ਆ ਕਿ ਜਿਹੜਾ ਕੇਸ ਹੋਇਆ ਨਾ ਬਾਰਾਂ ਸਾਲ ਬਾਅਦ ਹੋਇਆ। ਬਾਰਾਂ ਸਾਲ ਪਹਿਲਾਂ ਇੱਕ ਲੜਕੀ ਦੀ ਡੈਥ ਹੁੰਦੀ ਆ, ਉਹ ਪਰਮੇਸ਼ਰ ਦਵਾਰ ਤੋਂ ਬਾਹਰ ਹੁੰਦੀ ਹੈਗੀ ਆ, ਤੇ ਢੱਡਰੀਆਂ ਵਾਲੇ ਉੱਥੇ ਨਹੀਂ ਹੁੰਦੇ, ਉਹ ਬਾਹਰ ਹੁੰਦੇ ਕਿਤੇ।
ਹਾਂਜੀ। ਹੂੰ।
ਤੇ ਉਹ ਕਹਿੰਦੇ ਮੈਂ ਦੱਸ ਉਹਨੂੰ ਕਿਹਾ ਕਿ ਭਾਈ ਉਹ ਕਹਿੰਦੇ ਇੱਦਾਂ ਲੜਕੀ ਬਾਹਰ ਆਈ ਸੀ, ਉਹਨੇ ਸ਼ਾਇਦ ਖਾ ਲਿਆ। ਜਦੋਂ ਉਹਦਾ ਪੋਸਟਮਾਰਟਮ ਹੁੰਦਾ ਹੈਗਾ ਮਰਨ ਤੋਂ ਬਾਅਦ, ਤੇ ਉਹਦੇ ਵਿੱਚ ਉਹ ਜ਼ਹਿਰ ਪਾਈ ਗਈ ਆ ਵੀ ਉਹਨੇ ਜ਼ਹਿਰ ਨਿਕਲੀ ਹੈਗੀ ਆ।
ਹੂੰ। ਜੀ।
ਜ਼ਹਿਰ ਕਿਉਂ ਨਿਕਲੀ, ਕਿਵੇਂ ਨਿਕਲੀ, ਉਹਦਾ ਘਰ ਦਾ ਕਲੇਸ਼ ਸੀ ਜਾਂ ਉੱਥੇ ਦਾ ਕਲੇਸ਼ ਸੀਗਾ।
ਹੂੰ।
ਬੇਸ਼ੱਕ ਉਸ ਵੇਲੇ ਉਹਨਾਂ ਨੇ ਕਿਹਾ ਕਿ ਜਿਹੜੀ ਰਿਪੋਰਟ ਆਈ ਇੱਕ ਸੌ ਚੁਹੱਤਰ ਦੀ ਕਾਰਵਾਈ ਹੁੰਦੀ ਆ ਵੀ ਉਹਨੇ ਆਤਮ ਹੱਤਿਆ ਕੀਤੀ ਆ।
ਹਾਂਜੀ।
ਪੁਲਿਸ ਨੇ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ, ਉਹਦੇ ਮਾਤਾ ਦੇ ਤੇ ਉਹਦੇ ਭਰਾ ਦੇ ਉਹਨਾਂ ਨੇ ਸਾਈਨ ਲੈ ਲਏ, ਉਹਨਾਂ ਲੈ ਲਿਆ ਕਿ ਅਸੀਂ ਕੋਈ ਕਾਰਵਾਈ ਨਹੀਂ।
ਹੂੰ।
ਉਸ ਪਿੰਡ ਦੀ ਪੰਚਾਇਤ ਨੇ ਵੀ ਲਿਖਿਆ ਕਿ ਇਹ ਗੱਲ ਨਹੀਂ ਹੈਗੀ, ਇੱਦਾਂ ਹੋਈ ਨਾ, ਘਰ ਦਾ ਮਾਮਲਾ ਹੋ ਸਕਦਾ।
ਜੀ।
ਲੇਕਿਨ ਬਾਰਾਂ ਸਾਲ ਬਾਅਦ ਉਹਦੇ ਬ੍ਰਦਰ ਨੇ ਫਿਰ ਚੱਕਦੀ,
ਹੂੰ।
ਉਹਨਾਂ ਨੇ ਕਿਹਾ ਕਿ ਉਹ ਐਫ ਆਈ ਆਰ ਨਹੀਂ ਹੋਈ ਔਰ ਪੁਲਿਸ ਦੀ ਇੱਥੇ ਗਲਤੀ ਆ। ਜਦੋਂ ਵੀ ਕੇਸ ਹੋਇਆ ਤੁਸੀਂ ਚੁਹੱਤਰ ਦੀ ਕਾਰਵਾਈ ਕੀਤਾ, ਐਫ ਆਈ ਆਰ ਕਰਨੀ ਜ਼ਰੂਰੀ ਸੀ ਨਾ, ਭਾਵੇਂ ਅਗਿਆਤ ਦੇ ਖਿਲਾਫ ਹੀ ਹੁੰਦੀ।
ਹੂੰ। ਹਾਂਜੀ।
ਠੀਕ ਆ।
ਜੀ।
ਅੱਜ ਢੱਡਰੀਆਂ ਵਾਲਾ ਬੜੇ ਦਾਅਵਾ ਕਰਦੇ ਆ ਕਿ ਤੁਸੀਂ ਮੈਂ ਸਹਿਯੋਗ ਦੇਣ ਲਈ ਤਿਆਰ ਹਾਂ, ਮੈਂ ਸਹਿਯੋਗ ਦੇਣ ਲਈ ਤਿਆਰ ਹਾਂ, ਲੇਕਿਨ ਤੁਸੀਂ ਸਾਰੀ ਇਨਕੁਆਇਰੀ ਕਰੋ ਚੰਗੀ ਤਰ੍ਹਾਂ, ਹਾਈ ਲੈਵਲ 'ਤੇ ਕਰਵਾਓ।
ਹੂੰ। ਹੂੰ।
ਲੇਕਿਨ ਜਿਹੜੇ ਵਿਰੋਧੀ ਲੋਕ ਹੈਗੇ ਆ ਉਹ ਬੜੇ ਖੁਸ਼ ਹੈਗੇ ਆ।
ਹਾਂਜੀ।
ਠੀਕ ਹੈ ਨਾ।
ਜੀ।
ਢੱਡਰੀਆਂ ਵਾਲਾਂ ਦੀ ਅੱਜ ਕੱਲ੍ਹ ਜਿਹੜੀ ਭਾਸ਼ਾ ਹੈਗੀ ਆ ਉਹ ਹਰਨੇਕ ਸਿੰਘ ਨਿਊਜ਼ੀਲੈਂਡ ਵਾਲੀ ਆ। ਠੀਕ ਹੈ ਨਾ। ਪਹਿਲਾਂ ਕੱਚੀ ਬਾਣੀ ਬੋਲਦੇ ਸੀਗੇ, ਹੁਣ ਉਹ ਬੜੇ ਇੱਕ ਮੰਝੇ ਹੋਏ ਬੋਲਦੇ ਹੈਗੇ ਆ।
ਹੂੰ।
ਉਹ ਕਾਰਨ ਤੇ ਪ੍ਰਭਾਵ ਦੀ ਗੱਲ ਕਰਦੇ ਹੈਗੇ ਆ, ਉਹ ਕਿਸੇ ਗੱਲ ਨੂੰ ਸਮਝਾਉਣ ਦੀ ਗੱਲ ਵੀ ਕਰਨਾ ਜਾਣਦੇ ਹੈਗੇ ਆ।
ਹਾਂਜੀ। ਜੀ ਜੀ।
ਤੇ ਲੇਕਿਨ ਉਹ ਗੱਲਾਂ ਉਹ ਲੋਕਾਂ ਨੂੰ ਨਾ ਸੁਚੇਤ ਕਰਦੀਆਂ ਜ਼ਿੰਦਗੀ ਤੋਂ।
ਹੂੰ।
ਤੇ ਪਰਮੇਸ਼ਰ ਦਵਾਰ ਨੇ ਰੂਪ ਬਦਲਿਆ ਹੈਗਾ। ਤੇ ਅੱਜ ਲੱਭਦੇ ਸੀ ਜੇ ਪਿੱਛੇ ਜਿਹੇ ਨਾ ਅਟੈਕ ਹੋਇਆ ਸ਼ਬੀਲ ਦਾ ਹੋਇਆ ਸੀ, ਤੇ ਉਹ ਜੇ ਉਹਦਾ ਵੀ ਇਨਸਾਫ ਨਹੀਂ ਮਿਲਿਆ ਸੀ ਜਦੋਂ ਸ਼ਬੀਲ ਆਈ ਰਾਹ 'ਚ ਹੋ ਗਿਆ ਸੀ, ਤੇ ਜੋ ਹੋਇਆ ਲੋਕਾਂ ਦੇ ਸਾਹਮਣੇ ਹੈਗਾ।
ਜੀ ਜੀ ਜੀ। ਹੂੰ। ਹਾਂਜੀ। ਜੀ। ਹੂੰ।
ਲੇਕਿਨ ਢੱਡਰੀਆਂ ਵਾਲਿਆਂ ਨੂੰ ਅਸੀਂ ਕਲੀਨ ਚਿੱਟ ਨਹੀਂ ਦੇ ਸਕਦੇ।
ਹੂੰ।
ਲੇਕਿਨ ਮੈਂ ਨਾ ਦੋਨੋਂ ਜਿਹੜੇ ਵਕੀਲ ਦੋਨਾਂ ਤਰ੍ਹਾਂ ਦੇ ਹੈਗੇ ਆ, ਇੱਕ ਢੱਡਰੀਆਂ ਵਾਲਿਆਂ ਦਾ ਵਕੀਲ ਹੈਗੇ ਆ ਮਿਸਟਰ ਘੁੰਮਣ ਹੈਗੇ ਆ, ਤੇ ਜਿਹੜੀ ਲੜਕੀ ਹੈਗੀ ਦੂਜੇ ਪਾਸੇ ਬੀਬੀ ਬੜੈਚ ਹੈਗੀ, ਨਵਦੀਪ ਨਵਜੀਤ ਨਵਜੋਤ ਬੜੈਚ ਹੈਗੀ ਆ।
ਜੀ। ਹਾਂਜੀ।
ਹੁਣ ਉਹ ਕਹਿੰਦੀ ਆ ਕਿ ਉਹ ਉਹ ਵਕੀਲ ਕਹਿੰਦਾ ਮੇਰੇ ਕੋਲ ਸਬੂਤ ਇਹਨਾਂ ਕੋਲ ਕੀ ਆ?
ਹੂੰ।
ਢੱਡਰੀਆਂ ਵਾਲ ਦੇ ਨਾਲ ਲੜਕੀ ਦੀ ਕਿਤੇ ਫੋਟੋ ਹੋਵੇ, ਕਿਤੇ ਉਹਦੇ ਕੋਲ ਬੈਠੀ ਹੋਵੇ, ਉਹਦਾ ਸੇਵਾ ਕਰਦੀ ਹੋਵੇ, ਜਾਂ ਉਹਦੇ ਬਹੁਤ ਨੇੜੇ ਹੋ ਜਾਂ ਜਾਣਦੇ ਹੋਣ, ਦਿਖਾਓ।
ਹੂੰ। ਹਾਂਜੀ ਹਾਂਜੀ।
ਉਹ ਕਹਿੰਦੀ this is confidential matter, ਮੈਂ ਕੋਰਟ ਦਿਖਾਉਂਗੀ, ਸਭ ਕੁਝ ਹੈਗਾ ਮੇਰੇ ਕੋਲ। ਹੁਣ ਜਦੋਂ ਇਹ ਲੜਕੀ ਇਹ ਗੱਲ ਕਹਿੰਦੀ, ਉਹ ਕਹਿੰਦਾ ਮੇਰੇ ਉਹ ਕਹਿੰਦਾ ਸਬੂਤ ਹੀ ਹੈ ਨਹੀਂ ਕੋਈ, ਕੋਈ ਗੱਲ ਹੀ ਹੈ ਨਹੀਂ।
ਹੂੰ।
ਗੱਲ ਇਹ ਨਹੀਂ ਵੀ ਜਿਹਨੇ ਕ੍ਰਾਈਮ ਕੀਤਾ ਉਹਨੇ ਸਬੂਤ ਨਹੀਂ ਛੱਡਿਆ, ਗੱਲ ਜਿਹੜਾ ਪੀੜਤ ਉਹਨੇ ਸਬੂਤ ਰੱਖਿਆ ਹੋਇਆ,
ਹੂੰ। ਬਿਲਕੁਲ ਜੀ।
ਠੀਕ ਹੈ ਨਾ?
ਜੀ।
ਹੁਣ ਕੀ ਗੱਲ ਇਹ ਵੀ ਆਉਂਦੀ ਆ, ਕਰਮ ਕੀ ਜਿਹੜੇ ਜਿੰਨੇ ਵੀ ਧਾਰਮਿਕ ਡੇਰੇ ਆ, ਇਹ ਸਾਰੇ ਗੁਨਾਹਗਾਰ ਹੀ ਆ।
ਹੂੰ।
ਕਿਤੇ ਨਾ ਕਿਤੇ ਇਹ ਗੰਦਗੀ ਦੀ ਬਦਬੂ ਇਹੀ ਆਉਂਦੀ ਆ। ਜੇ ਸੱਚਾ ਸੌਦੇ ਵਾਲੇ ਵੀ ਅੱਜ ਹੋਰ ਸੌਦੇ ਅੰਦਰ ਬੈਠੇ, ਜੇਲ੍ਹ 'ਚ ਬੈਠੇ ਆ, ਉੱਥੇ ਵੀ ਇਹੀ ਆ, ਹਨਾ, ਦੋਸ਼ ਲੱਗ ਰਿਹਾ।
ਜੀ। ਹੂੰ। ਬਿਲਕੁਲ ਜੀ।
ਜੇ ਬਾਪੂ ਆਸਾਰਾਮ ਹੋਏ ਤੇ ਜ਼ਮਾਨਤ ਨਹੀਂ ਹੋ ਰਹੀ,
ਹੂੰ। ਹਾਂਜੀ।
ਉਹ ਵੀ ਬੜੇ ਡੇਰਾ ਵੱਡਾ ਸੀ, ਬੜੇ ਕਮਾਲ ਦੀ ਗੱਲ ਸੀ, ਲੋਕ ਨੱਚਦੇ ਸੀਗੇ। ਜੇ ਮਤਲਬ ਆਹ ਨਾਨਕਸਰੀਆਂ ਦਾ ਰੌਲਾ ਪੈ ਰਿਹਾ, ਭਾਵੇਂ ਸਮਝੌਤਾ ਹੋ ਗਿਆ ਅੰਮ੍ਰਿਤਪਾਲ ਉਹ ਮਤਲਬ ਉਹ ਮਹਿਰੋਂ ਨਾਲ, ਤੇ ਗੱਲ ਤਾਂ ਹੈਗੀ ਵੀ ਇਹ ਨਹੀਂ ਚਾਹੀਦਾ, ਹਨਾ।
ਮੈਰੋ ਜੀ ਵੀ। ਹੂੰ। ਹਾਂਜੀ।
ਜਿਹੜੇ ਧਾਰਮਿਕ ਡੇਰੇ ਹੁੰਦੇ ਆ ਉਹ ਧਰਮ ਦੀ ਗੱਲ ਕਰਦੇ ਆ ਤੇ ਉੱਥੇ ਧਰਮ ਦੀ ਆਵਾਜ਼ ਹੋਣੀ ਚਾਹੀਦੀ ਆ, ਹਨਾ।
ਹੂੰ।
ਲੇਕਿਨ ਜਦੋਂ ਰਾਜਨੀਤੀ ਇੰਟਰ ਕਰਦੀ ਆ
ਹਾਂਜੀ।
ਉਦੋਂ ਡੇਰੇ ਵੀ ਫਨਾਹ ਹੁੰਦੇ ਆ, ਠੀਕ ਹੈ ਨਾ।
ਹੂੰ। ਬਿਲਕੁਲ।
ਨੋ ਡਾਊਟ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ, ਹਨਾ, ਬਿਲਕੁਲ ਬਹੁਤ ਵੱਡਾ ਉਹਨੇ ਆਪਣਾ ਇੱਕ ਪਰਮੇਸ਼ਰ ਦਵਾਰ ਬਣਾਇਆ ਜਿੱਥੇ ਲੱਖਾਂ ਸੰਗਤਾਂ ਉੱਥੇ ਆਉਂਦੀਆਂ ਹੈਗੀਆਂ, ਉੱਥੇ ਆਸਥਾ ਵੀ ਰੱਖਦੀਆਂ ਕਿ ਉਹਦੇ ਵਿੱਚ ਕੋਈ ਤਾਕਤ ਦੇਖਦੀਆਂ, ਹਨਾ, ਉਹਦੇ ਵਿੱਚ ਕੋਈ ਗੱਲ ਲੱਭਦੀ ਉਹਨਾਂ ਲੋਕਾਂ ਨੂੰ, ਕਿਉਂਕਿ ਲੋਕ ਭੇਡਾਂ ਹੁੰਦੀਆਂ ਨਾ, ਲੋਕ ਜਾਂਦੇ ਆ ਬਾਬਿਆਂ ਮਗਰ ਲੱਗ ਜਾਂਦੇ ਆ।
ਹਾਂਜੀ। ਹੂੰ। ਜੀ। ਹੂੰ।
ਹੁਣ ਆਪਣੇ ਵਰਗੇ ਨਹੀਂ ਜਾਂਦੇ ਤਾਂ ਚਲੋ ਵੱਖਰੀ ਗੱਲ ਹੈਗੀ, ਲੇਕਿਨ ਗੱਲ ਹੈਗੀ ਕਿ ਇਹ ਇੱਕ ਨਾ ਇਹ ਟਾਕ ਆਫ ਟਾਊਨ ਨਹੀਂ ਬਣੇ, ਇਹ ਟਾਕ ਆਫ ਵਰਲਡ ਬਣ ਜਾਂਦੇ ਆ, ਕਿਉਂਕਿ ਪਰਸਨੈਲਿਟੀ ਵੱਡੀ ਆ।
ਬਿਲਕੁਲ ਸਹੀ ਜੀ। ਹੂੰ। ਜੀ ਜੀ ਜੀ।
ਅੱਜ ਟਾਕ ਆਫ ਵਰਲਡ ਬਣ ਗਿਆ ਸੰਤ ਢੱਡਰੀਆਂ ਵਾਲਾ, ਜਿਹੜੇ ਕਹਿੰਦੇ ਕਿ ਮੈਂ ਕੋਈ ਵੀ ਲੱਭ ਲਓ, ਕੋਈ ਚੀਜ਼ ਲੱਭ ਲਓ, ਜਿੰਨਾ ਮਰਜ਼ੀ ਪਰ ਕਰ ਲਓ, ਮੈਂ ਚਿੱਟੇ ਬਸਤਰਾਂ 'ਚ ਬੇਦਾਗ ਆ।
ਹੂੰ। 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 ਹਾਂਜੀ।
ਬਿਲਕੁਲ ਹੋਣਗੇ, ਬਿਲਕੁਲ ਹੋਣਗੇ। ਲੇਕਿਨ ਉਹ ਜਿਹੜੀ ਲੜਕੀ ਵੜੈਚ ਹੈਗੀ ਆ ਐਡਵੋਕੇਟ ਉਸ ਪਰਿਵਾਰ ਦੀ, ਲੇਕਿਨ ਉਹ ਦਾਅਵਾ ਕਰਦੀ ਆ ਕਿ ਹਾਈ ਕੋਰਟ ਵੱਲੋਂ ਐਵੇਂ ਨਹੀਂ ਮੁਕੱਦਮਾ ਦਰਜ ਹੋ ਗਿਆ।
ਹੂੰ। ਹਾਂਜੀ। ਹੂੰ।
ਮਤਲਬ ਜੇ ਧੂੰਆਂ ਨਿਕਲਿਆ ਵਾ,
ਹੂੰ।
ਜੇ ਧੂੰਆਂ ਨਿਕਲਦਾ ਉੱਥੇ ਅੱਗ ਜ਼ਰੂਰ ਹੈਗੀ ਆ, ਹਨਾ।
ਬਿਲਕੁਲ ਜੀ। ਜੀ।
ਹੁਣ ਗੱਲ ਵੀ ਉਹ ਪਰਮੇਸ਼ਰ ਦਵਾਰ ਦੇ ਬਾਹਰ ਹੀ ਉਹਨੇ ਮਰ ਜਾਣਾ, ਅਧਮਰੀ ਹੋਣਾ, ਚੱਕ ਕੇ ਲੈ ਜਾਣਾ, ਠੀਕ ਆ।
ਹਾਂਜੀ। ਜੀ।
ਹੁਣ ਇਹ ਗੱਲ ਹੈਗੀ ਕਿ ਉੱਥੇ ਕਿਉਂ ਆਈ? ਜਾਂ ਤੇ ਉਹ ਕਹਿੰਦੇ ਵੀ ਲੜਕੀ ਕੋਈ ਸਬੂਤ ਹੀ ਹੈ ਨਹੀਂ ਇਹਨਾਂ ਦੇ ਕੋਲ ਕਹਿੰਦੇ, ਤੇ ਲੇਕਿਨ ਉਹ ਜਿਹੜੀ ਲੜਕੀ ਆ ਵਕੀਲ ਆ, ਉਹ ਕਹਿੰਦੀ ਮੈਂ ਕੋਰਟ 'ਚ ਸਬੂਤ ਦਊਂਗੀ।
ਹੂੰ। ਹੂੰ।
ਸੱਚੀ ਗੱਲ ਆ, ਜਦੋਂ ਉਹਨੇ ਕਿਹਾ ਨਾ ਮੈਂ ਕੋਰਟ ਸਬੂਤ ਦਊਂਗੀ, ਮੇਰੇ ਕੌਨਫੀਡੈਂਸ ਸਬੂਤ ਆ, ਮੈਂ ਇਸ ਚੈਨਲ 'ਤੇ ਨਹੀਂ ਬੋਲ ਸਕਦੀ, ਲੇਕਿਨ ਸੱਚੀ ਮੇਰੀ ਵੀ ਲੂਈ ਖੜ੍ਹ ਗਈ ਸੀ,
ਹੂੰ। ਵੀ ਕੁਛ ਨਾ ਕੁਛ ਤਾਂ ਹੋਏਗਾ ਹੀ ਉਹਨਾਂ ਦੇ ਕੋਲ।
ਹਨਾ, ਵੀ ਸਾਡੇ ਵਰਗੇ ਲੋਕਾਂ ਦੇ ਮਨ ਦੇ ਵਿੱਚ, ਮੈਂ ਢੱਡਰੀਆਂ ਵਾਲੇ ਦਾ ਪਹਿਲਾਂ ਨਹੀਂ ਸੀ ਕੋਈ ਨਾ ਉਪਾਸ਼ਕ ਜਾਂ ਉਹਦਾ, ਅੱਜ ਜਦੋਂ ਤੋਂ ਗੱਲ ਨਾ ਉਹ ਥੋੜ੍ਹੀ ਨਾਪ ਤੋਲ ਕੇ ਕਰਨ ਲੱਗੇ ਆ ਉਹ, ਮੈਨੂੰ ਲੱਗਾ ਯਾਰ ਇਹ ਬੰਦਾ ਛੇਤੀ ਪੜ੍ਹ ਗਿਆ ਹੋਊ, ਹਨਾ, ਇਹ ਐਨਲਾਈਟਨਡ ਹੋਊ ਇੰਨਾ।
ਹੂੰ। ਹਾਂਜੀ। ਹੂੰ।
ਇਹਨੂੰ ਗੁਰਬਾਣੀ ਦੀ ਵਾਕਿਆ ਸਮਝ ਹੋਊ?
ਹੂੰ।
ਮੈਨੂੰ ਲੱਗਾ ਕਿ ਗੁਰਬਾਣੀ ਨੂੰ ਇਹ ਮੱਥਾ ਟੇਕਣ ਵਾਲਾ ਨਹੀਂ ਗਾ, ਮੱਥਾ ਮਾਰਨ ਵਾਲਾ ਵੀ ਆ, ਹਨਾ।
ਹੂੰ। ਜੀ।
ਤੇ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਭੀੜ ਆ ਮੱਥਾ ਟੇਕਣ ਵਾਲਿਆਂ ਦੀ ਆ, ਹਨਾ, ਜਿਨ੍ਹਾਂ ਨੇ ਸ਼ਬਦ ਗੁਰੂ ਨੂੰ ਮੰਥਨ ਨਹੀਂ ਕਰਨਾ, ਉਹਨੂੰ ਸਮਝਣਾ ਨਹੀਂ ਗਾ, ਉਸ ਮਾਰਗ ਤੇ ਨਹੀਂ ਚੱਲਣਾ, ਸਿਰਫ ਉਹਨਾਂ ਨੇ ਪ੍ਰਸ਼ਾਦ ਸੁੱਖਣਾ ਸੁੱਖਣੀਆਂ।
ਜੀ। ਹੂੰ।
ਲੋਕ ਨਾ ਗੁਰੂ ਘਰ ਇਹ ਕੁਛ ਸਿੱਖਣ ਨਹੀਂ ਜਾਂਦੇ, ਕੁਛ ਸੁੱਖਣ ਜਾਂਦੇ ਹੈਗੇ ਆ।
ਹੂੰ। ਬਿਲਕੁਲ।
ਤੇ ਢੱਡਰੀਆਂ ਵਾਲਾ ਇਹ ਸੁੱਖਣ ਵਾਲਿਆਂ ਦੇ ਖਿਲਾਫ ਆ ਤੇ ਸਿੱਖਣ ਵਾਲਿਆਂ ਦੇ ਹੱਕ 'ਚ ਆ। ਤੇ ਹੁਣ ਇਹਨਾਂ ਨੇ ਕੀ ਸਿੱਖਿਆ ਪਰਮੇਸ਼ਰ ਦਰਬਾਰ ਤੋਂ?
ਹੂੰ।
ਜੇ ਉਹ ਮਤਲਬ ਕੱਲ੍ਹ ਦੀ ਕੁੱਖ ਦੇ ਵਿੱਚ ਹੈਗਾ ਕਿ ਆਉਣ ਵਾਲਾ ਕੱਲ੍ਹ ਕੀ ਫੈਸਲਾ ਕਰਦਾ ਹੈਗਾ, ਮਤਲਬ ਅਦਾਲਤ ਕੀ ਫੈਸਲਾ ਕਰਦੀ ਹੈਗੀ ਆ, ਕੀ ਅਦਾਲਤ ਮਤਲਬ ਕਿਹੜੀ ਏਜੰਸੀ ਨੂੰ ਦਿੰਦੀ ਆ ਕਿ ਇਹਦੀ ਮਤਲਬ ਦੁਬਾਰਾ ਪੁਨਰਚਣ ਕਰਨ ਵਾਸਤੇ, ਇਹ ਆਉਣ ਵਾਲਾ ਗੱਲ ਹੈਗੀ ਆ।
ਜੀ। ਹੂੰ।
ਤੇ ਚਲੋ ਅਸੀਂ ਦੁਆ ਕਰਾਂਗੇ ਵੀ ਮੇਰਾ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਦਾ ਹੈਗਾ, ਜਿੱਥੇ ਅਸੀਂ ਜ਼ਰੇ ਜ਼ਰੇ ਦੇ ਵਿੱਚ ਨਾ ਉਹਦੇ ਨਾਮ ਦੀ ਵੀਣਾ ਵੱਜਦੀ ਹੈਗੀ ਆ, ਉੱਥੇ ਘੱਟੋ ਘੱਟ ਕਰਮ ਲੋਕੀ ਚੰਗੇ ਕਰਮ ਕਰਨ, ਹੈ ਨਾ।
ਜੀ। ਹਾਂਜੀ। ਹਾਂਜੀ। ਹੂੰ। ਬਿਲਕੁਲ ਸਹੀ ਜੀ।
ਚੰਗੇ ਕਰਮਾਂ ਦੀ ਗੱਲ ਹੋਵੇ, ਚੰਗੇ ਧਰਮ ਦੀ ਗੱਲ ਹੋਵੇ ਅਤੇ ਉੱਚੀਆਂ ਸੁੱਚੀਆਂ ਕਦਰਾਂ ਕੀਮਤਾਂ ਦੀ ਗੱਲ ਹੋਵੇ, ਤਾਂ ਸਾਡਾ ਪੰਜਾਬ ਜਿਹੜਾ ਹੈਗਾ ਉਹ ਫਿਰ ਕਹਿੰਦੇ, ਉਹ ਕਹਿੰਦੇ ਨਾ ਫੁੱਲਾਂ ਵਿੱਚੋਂ ਫੁੱਲ ਗੁਲਾਬ ਨੀ ਕੁੜੀਓ, ਦੇਸਾਂ ਵਿੱਚੋਂ ਦੇਸ਼ ਪੰਜਾਬ ਨਹੀਂ ਸੀ ਉਹ।
ਹੂੰ। ਹੂੰ। ਹੂੰ, ਪੰਜਾਬ ਨਹੀਂ। ਹੂੰ।
ਲੇਕਿਨ ਹੁਣ ਤਾਂ ਮੇਰਾ ਗੁਲਾਬ ਵੀ ਕੁਮਲਾ ਗਿਆ ਅਤੇ ਪੰਜਾਬ ਵੀ ਸੜ ਬਲ ਰਿਹਾ ਹੈਗਾ, ਕਾਨੂੰਨ ਵਿਵਸਥਾ ਨਹੀਂ ਰਹੀ, ਹਰ ਰੋਜ਼ ਗੈਂਗਸਟਰ ਆ, ਰੋਜ਼ ਰੇਪ ਆ, ਰੋਜ਼ ਕਿੰਨਾ ਕੁਛ ਹੋ ਰਿਹਾ।
ਜੀ। ਹੂੰ। ਬਿਲਕੁਲ ਜੀ।
ਅਸੀਂ ਦੁਆ ਕਰਨੀ ਆ ਕਿ ਉਹ ਗੁਲਾਬ ਦਾ ਫੁੱਲ ਮਹਿਕੇ, ਇਹ ਪੰਜਾਂ ਦਰਿਆਵਾਂ ਦਾ ਜਿਹੜਾ ਪਾਣੀ ਹੈ ਨਾ, ਇਹ ਸਾਨੂੰ ਬੋਤਲਾਂ 'ਚ ਨਾ ਮਿਲੇ, ਹੈ ਨਾ।
ਹੂੰ। ਹੂੰ, ਬਿਲਕੁਲ ਸਹੀ। ਹੂੰ। ਬਿਲਕੁਲ ਜੀ। ਜੀ, ਜੀ।
ਸਾਡੇ ਪਾਣੀ ਸਾਫ਼ ਹੋਣ, ਸਾਡਾ ਪ੍ਰਦੂਸ਼ਣ ਰਹਿਤ ਸਮਾਜ ਹੋਵੇ, ਸਾਡਾ ਸੋਹਣਾ ਸਮਾਜ ਹੋਵੇ, ਤਾਂ ਕਿ ਜਿਸ ਦੀ ਤਵੱਕੋ ਕਰਦੇ ਹਾਂ ਹੁਣ ਲੋਕ ਬੁੱਢੇ ਨਾਲੇ 'ਤੇ ਸ਼ਹੀਦ ਨਾ ਹੋਣ, ਠੀਕ ਹੈ ਨਾ।
ਹੂੰ। ਹੂੰ। ਹੂੰ, ਜੀ, ਬਿਲਕੁਲ, ਹਾਂਜੀ।
ਅਤੇ ਬੁੱਢੇ ਨਾਲੇ ਕਰਕੇ ਕਰਕੇ ਹੀ ਲੋਕ ਜਿਹੜੀ ਜਿਹੜੀ ਜਾਂ ਗੱਡੀ ਭਰ ਕੇ ਜਾਂਦੀ ਹੈ ਕੈਂਸਰ ਵਾਲਿਆਂ ਦੀ ਜਾਂਦੀ ਹੈਗੀ ਰਾਜਸਥਾਨ, ਉਹ ਵੀ ਬੰਦ ਹੋਵੇ, ਤਾਂ ਕਿ ਲੋਕ ਤੰਦਰੁਸਤ ਸਮਾਜ ਨੂੰ ਸਿਰਜਣਾ ਕਰ ਸਕਣ।
ਜੀ, ਜੀ। ਹਾਂਜੀ। ਹੂੰ। ਜੀ।
ਉਹ ਜਿਹੜੇ ਲੋਕ ਲੜਦੇ ਹੈਗੇ ਆ, ਪਰਮਾਤਮਾ ਉਹਨਾਂ ਨੂੰ ਬਲ ਦੇਵੇ, ਤਾਕਤ ਦੇਵੇ, ਹੈ ਨਾ, ਕਿ ਉਹ ਪ੍ਰਦੂਸ਼ਣ ਦੇ ਖਿਲਾਫ ਲੜ ਰਹੇ ਹੈਗੇ ਆ, ਸਰਕਾਰਾਂ ਦੀਆਂ ਉਹ ਬੇਹੂਦਗੀਆਂ ਖਿਲਾਫ ਲੜ ਰਹੇ ਹੈਗੇ ਆ, ਆਪਾਂ ਉਹਨਾਂ ਲਈ ਵੀ ਤਾਕਤ ਬਣੀਏ।
ਹੂੰ, ਜੀ। ਬਿਲਕੁਲ। ਹੂੰ, ਬਿਲਕੁਲ ਸਹੀ।
ਇਹ
ਸੋ ਖਹਿੜਾ ਸਾਹਿਬ, ਵੇਲਾ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਪ੍ਰੋਗਰਾਮ ਨੂੰ ਅੱਗੇ ਵਧਾ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਰਾਜੀ ਰੋਜ, ਮਿਹਰਬਾਨੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਬੁੱਧਵਾਰ ਨੂੰ ਨਵੇਂ ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।